ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਲੋਕਾਂ ਵੱਲੋਂ ਭੇਜੇ ਜਾ ਰਹੇ ਰਾਸ਼ਨ ਤੇ ਆਪ ਸਰਕਾਰ ਦੇ ਵੱਲੋਂ ਆਪਣੀ ਮੋਹਰ ਲਗਾ ਕੇ ਝੂਠੀ ਇਸ਼ਤਿਹਾਰਬਾਜ਼ੀ ਕੀਤੀ ਜਾ ਰਹੀ ਆ।
ਰਾਸ਼ਨ ਕੱਲ ਸਾਡੇ ਪਿੰਡੋਂ ਗਿਆ
ਇੱਕ ਸਾਡੀ ਬੇਨਤੀ,
ਇਹ ਇੱਕ ਮਿੰਟ
ਬਹਿਬਲ ਕਲਾਂ ਤੋਂ ਹਨਾ, ਕਿਸ਼ਤੀ ਚ ਰਾਹ 'ਚ ਜਾ ਕੇ ਵੀਡੀਓ ਬਣਾ ਦੀਆਂ, ਸਰਕਾਰੀ ਚੈਨਲਾਂ ਤੇ ਪਾ ਦੀਆਂ ਕਿ ਸਰਕਾਰ ਵੱਲੋਂ ਰਾਸ਼ਨ। ਇਹ ਵੋਟ ਸਰਕਾਰੀ ਚ ਪਾਉਂਦੇ ਆ, ਬਹਿਬਲ ਕਲਾਂ ਤੋਂ ਰਾਸ਼ਨ ਸਰਕਾਰੀ ਚੈਨਲਾਂ ਤੇ ਪਾਉਂਦੇ, ਸੀਐਮ ਵੱਲੋਂ ਰਾਸ਼ਨ ਆਇਆ।
ਬਹਿਬਲ ਕਲਾਂ ਨੇ ਰਾਸ਼ਨ ਸਾਰੇ ਪਿੰਡ ਨੇ ਸਹਿਯੋਗ ਦਿੱਤਾ ਸਾਡਾ। ਜਦੋਂ ਅਸੀਂ ਰਾਸ਼ਨ ਲੱਦਦੇ ਆ, ਉਦੋਂ ਵੀਡੀਓ ਪਾ ਕੇ ਸਰਕਾਰੀ
ਜੀ, ਨਹੀਂ ਮੰਨ ਲਓ ਰਾਸ਼ਨ ਤੁਸੀਂ ਦਿੱਤਾ ਸੀ,
ਰਾਸ਼ਨ ਅਸੀਂ ਦਿੱਤਾ, ਨਾਲ ਸਾਡਾ
ਚੈਨਲ ਤੇ ਭੇਜਿਆ ਜਾਂਦੇ ਆ।
ਪਰ ਇੱਕ ਕਿੱਥੋਂ ਦੀ ਵੀਡੀਓ ਸੀ
ਬੰਦਾ ਬੈਠਾ, ਵੀਡੀਓ 'ਚ ਬੋਲਿਆ ਗਿਆ ਕਿ ਸੀਐਮ ਵੱਲੋਂ ਰਾਸ਼ਨ।
ਇਹ ਨੰਬਰ ਕੁੱਟੀ ਜਾਂਦੇ ਨੇ ਇਹਨਾਂ ਦਾ, ਇਹਨਾਂ ਨੂੰ ਸ਼ਰਮ ਹੀ ਨਹੀਂ ਹੈਗੀ।
ਜੀ?
ਇਹ ਕੋ ਸੀਐਮ ਵਿਰੋਧੀ ਧਿਰ ਕੋ ਅਕਾਲੀ ਕਾਂਗਰਸੀ ਦਾ ਮਤਲਬ ਹੈ?
ਜੀ
ਇਹ ਲੋਕ ਪੀੜਤ ਨੇ, ਉਹਨਾਂ ਦੀ ਮਦਦ ਵਾਸਤੇ ਉਹਨਾਂ ਦੇ ਭਰਾ ਪੰਜਾਬ ਵਾਲੇ ਆ ਗਏ ਨੇ। ਇਹ ਕੋਈ ਨੰਬਰ ਕੁੱਟਣ ਦਾ ਸਮਾਂ ਹੈ ਵੀ ਉੱਥੇ ਤੁਸੀਂ ਸਰਕਾਰੀ ਕਿਸ਼ਤੀਆਂ ਵਿੱਚ ਆਖੋ ਵੀ ਆਹ ਵੇਖੋ ਜੀ, ਬਾਈਬਲ ਤੋਂ ਇਹ ਸਰਕਾਰ ਮਦਦ ਕਰਨ ਆ ਗਈ। ਐਦੂੰ ਵੱਡੀ ਲਾਹਨਤ ਇਹਨਾਂ ਦੇ ਹੋ ਸਕਦੀ ਕੋਈ? ਤਮਾਸ਼ਾ ਬਣਾਇਆ ਹੈ। ਇੱਧਰ ਜਿਹੜੇ ਹੜ੍ਹ ਪੀੜਤ ਪ- ਪਿੰਡ ਨੇ, ਇਹਨਾਂ ਵਿੱਚ ਇਹ ਲੋਕ ਸੇਵਾ ਲਿਜਾਣੀ ਚਾਹੁੰਦੇ ਨੇ ਤੇ ਪ੍ਰਬੰਧ ਇੱਥੇ ਡੱਕੇ ਦਾ ਨਹੀਂ ਹੈਗਾ ਕੋਈ, ਇੱਥੇ ਬੋਟ ਨਹੀਂ, ਕੋਈ ਕੁਝ ਨਹੀਂ।
ਜਿਹੜੇ ਆਪਦੇ ਚਹੇਤਿਆਂ ਨੂੰ ਹੀ ਜਿਹੜੀਆਂ ਬੇੜੀਆਂ ਦਿੱਤੀਆਂ ਹੋਈਆਂ ਵੀ ਉਹਨਾਂ ਦੀ ਮਹਿਮਾ ਗਾਉਣ, ਇਹਦਾ ਕਾਰਨ ਕੀ ਸਮਝਦੇ ਹੋ ਤੁਸੀਂ?
ਇਹਨਾਂ ਦਾ ਕਾਰਨ ਕੋਈ ਨਹੀਂ, ਇਹ ਦਿੱਲੀ ਵਾਲਾ ਸਮਝੀ ਬੈਠੇ ਨੇ ਵੀ ਉੱਥੇ ਲੋਕ ਰਹਿੰਦੇ ਨੇ ਘਰਾਂ 'ਚ, ਬਾਹਰ ਆਮ ਵਿਚਰਦੇ ਨਹੀਂ ਜਿਵੇਂ ਆਪਾਂ ਵਿਚਰਦੇ ਹਾਂ, ਵੀ ਇਹ ਇਸ਼ਤਿਹਾਰਬਾਜ਼ੀ, ਪਬਲਿਸਿਟੀ ਸਟੰਟਬਾਜ਼ੀ ਨਾਲ ਸਾਡੀ ਵਾਹ ਵਾਹ ਹੋ ਜਾਏਗੀ।
ਜੀ ਜੀ ਜੀ।
ਇਹ ਪੰਜਾਬ ਹੈ ਪੰਜਾਬ, ਇਹ ਰਾਜ ਭਾਗ ਵੀ ਛੇਤੀ ਦਿੰਦਾ ਤੇ ਰੋਲਦਾ ਵੀ ਬੜੀ ਜਲਦੀ ਹੈ।
ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਲੋਕਾਂ ਵੱਲੋਂ ਭੇਜੇ ਜਾ ਰਹੇ ਰਾਸ਼ਨ ਤੇ ਆਪ ਸਰਕਾਰ ਦੇ ਵੱਲੋਂ ਆਪਣੀ ਮੋਹਰ ਲਗਾ ਕੇ ਝੂਠੀ ਇਸ਼ਤਿਹਾਰਬਾਜ਼ੀ ਕੀਤੀ ਜਾ ਰਹੀ ਆ। ਜੀ ਹਾਂ, ਇਹ ਇਲਜ਼ਾਮ ਪਿੰਡ ਵਾਇਵਲ ਕਲਾਂ ਇਲਾਕਾ ਨਿਵਾਸੀਆਂ ਦੇ ਵੱਲੋਂ ਲਗਾਏ ਗਏ ਨੇ, ਜਿਨ੍ਹਾਂ ਦੇ ਵੱਲੋਂ ਕਿਹਾ ਗਿਆ ਕਿ ਪਿੰਡ ਦੇ ਸਹਿਯੋਗ ਦੇ ਨਾਲ ਹੜ੍ਹ ਪੀੜਤ ਲੋਕਾਂ ਦੇ ਲਈ ਰਾਸ਼ਨ ਭੇਜਿਆ ਗਿਆ ਸੀ, ਪਰ ਬਾਅਦ ਦੇ ਵਿੱਚ ਕੁਝ ਚੈਨਲਾਂ ਦੇ ਵੱਲੋਂ ਇਸ ਨੂੰ ਇਸ ਤਰ੍ਹਾਂ ਚਲਾਇਆ ਗਿਆ ਕਿ ਇਹ ਰਾਸ਼ਨ ਸੀਐਮ Bhagwant Maan ਦੇ ਵੱਲੋਂ ਭੇਜਿਆ ਗਿਆ। ਇਸ ਦੇ ਨਾਲ ਹੀ ਉਹਨਾਂ ਦੇ ਵੱਲੋਂ ਪ੍ਰਸ਼ਾਸਨ ਤੇ ਵੀ ਸਵਾਲ ਚੁੱਕੇ ਨੇ, ਕਿਉਂਕਿ ਲਗਾਤਾਰ ਪ੍ਰਸ਼ਾਸਨ ਦੇ ਵੱਲੋਂ ਜਿੱਥੇ ਪੁਖਤਾ ਪ੍ਰਬੰਧਾਂ ਦੇ ਦਾਅਵੇ ਕੀਤੇ ਜਾ ਰਹੇ ਨੇ, ਪਰ ਉਹਨਾਂ ਦੇ ਦਾਅਵਿਆਂ ਦੀ ਪੋਲ ਖੁੱਲਦੀ ਦਿਖਾਈ ਦੇ ਰਹੀ ਹੈ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਲੋਕ ਅੱਜ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਰਾਸ਼ਨ ਅਤੇ ਹੋਰ ਸਮੱਗਰੀ ਲੈ ਕੇ ਪਹੁੰਚ ਰਹੇ ਨੇ, ਪਰ ਉਹਨਾਂ ਨੂੰ ਉੱਥੇ ਕੋਈ ਵੀ ਸੁਵਿਧਾ ਨਹੀਂ ਦਿੱਤੀ ਜਾ ਰਹੀ। ਖਾਲੀ ਵੋਟਾਂ ਹੋਣ ਦੇ ਬਾਵਜੂਦ ਵੀ ਉਹਨਾਂ ਨੂੰ ਰਾਸ਼ਨ ਵੰਡਣ ਦੇ ਲਈ ਵੋਟਾਂ ਨਹੀਂ ਦਿੱਤੀਆਂ ਜਾ ਰਹੀਆਂ। ਇੱਥੋਂ ਤੱਕ ਵੀ ਲੋਕਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਇਹ ਵੋਟਾਂ ਸਿਰਫ ਜੋ ਇਹਨਾਂ ਦੇ ਆਪਣੇ ਖਾਸਮ ਖਾਸ ਨੇ ਉਹਨਾਂ ਨੂੰ ਹੀ ਦਿੱਤੀਆਂ ਜਾ ਰਹੀਆਂ। ਤੇ ਸਭ ਤੋਂ ਵੱਡੀ ਗੱਲ ਕਿ ਜੋ ਲੋਕਾਂ ਦੇ ਵੱਲੋਂ ਰਾਹਤ ਸਮੱਗਰੀ ਭੇਜੀ ਜਾ ਰਹੀ ਹੈ, ਉਸ ਤੇ Aam Aadmi Party ਦੇ ਵੱਲੋਂ ਝੂਠ ਦਾ ਪ੍ਰਚਾਰ ਕੀਤਾ ਜਾ ਰਿਹਾ। ਸੋ ਉਹਨਾਂ ਦੇ ਵੱਲੋਂ ਇੱਕ ਵੀਡੀਓ ਵੀ ਸਾਂਝੀ ਕੀਤੀ ਗਈ ਆ, ਅੱਗੇ ਕੀ ਕੁਝ ਕਿਹਾ ਉਹ ਵੀ ਤੁਹਾਨੂੰ ਸੁਣਾ ਦਿੰਨੇ ਆ।
ਆ ਇਸ ਟਾਈਮ ਛੋਟੇ ਗੁਲਾਬੇ ਬੰਨ ਦੇ ਉੱਤੇ ਖੜੇ ਆ ਜ਼ਿਲ੍ਹਾ ਫਾਜ਼ਿਲਕਾ ਵਿੱਚ। ਕੱਲ ਇੱਥੇ ਡੀਸੀ ਦੀ ਬੜੀ ਵੀਡੀਓ ਵਾਇਰਲ ਹੋ ਰਹੀ ਸੀ, ਇੱਕ ਪਟਵਾਰੀ ਨੂੰ ਕਹਿ ਰਹੀ ਸੀ, ਪਟਵਾਰੀ ਸਾਹਿਬ ਆ ਫਟ ਨਾ ਜਾਵੇ, ਆ ਜਿਹੜੀ ਬੋਟ ਏ, ਤਮਾਸ਼ਾ ਬਣਾਇਆ ਹੈ। ਇੱਧਰ ਜਿਹੜੇ ਹੜ੍ਹ ਪੀੜਤ ਪ- ਪਿੰਡ ਨੇ, ਇਹਨਾਂ ਵਿੱਚ ਇਹ ਲੋਕ ਸੇਵਾ ਲਿਜਾਣੀ ਚਾਹੁੰਦੇ ਨੇ ਤੇ ਪ੍ਰਬੰਧ ਇੱਥੇ ਡੱਕੇ ਦਾ ਨਹੀਂ ਹੈਗਾ। ਕੋਈ ਇੱਥੇ ਬੋਟ ਨਹੀਂ, ਕੋਈ ਕੁਝ ਨਹੀਂ। ਉਧਰ ਜਿਹੜੀਆਂ ਉਹ ਕਾਵਾਂ ਵਾਲੀ ਪੁਲ ਏ, ਉੱਥੇ ਚਾਰ ਖਾਲੀ ਬੇੜੀਆਂ ਖੜੀਆਂ ਨੇ, ਦੂਜੀਆਂ ਛੇ, ਉਹਨਾਂ ਵਿੱਚੋਂ ਕੋਈ ਨਹੀਂ ਦੇ ਰਹੇ ਸਰਕਾਰੀ। ਤੇ ਲੋਕ ਤਾਂ ਆ ਸੰਗਰੂਰ ਜ਼ਿਲ੍ਹਾ ਆਇਆ, ਆ ਬਹਿਬਲ ਕਲਾਂ ਪਿੰਡ ਫਰੀਦਕੋਟ ਜ਼ਿਲ੍ਹੇ ਤੋਂ ਆਏ ਨੇ। ਪੰਜਾਬ ਦੇ ਲੋਕਾਂ ਦੇ ਵਿੱਚ ਕੋਈ ਕਮੀ ਨਹੀਂ ਤੇ ਜੇ ਸਰਕਾਰ ਕੱਲੀ ਇਹਨਾਂ ਨੂੰ ਮਦਦ ਬੇੜੀਆਂ ਕਿਸ਼ਤੀਆਂ ਦੀ ਕਰਵਾ ਦੇ ਤੇ ਭਲਾ ਐਮਐਨ ਦੇ ਐਮਐਲਏ ਮੰਤਰੀ ਘਰੇ ਬਹਿ ਜਾਣ, ਇਹ ਰਾਸ਼ਨ ਵਾਧੂ ਕਰ ਦੇਣਗੇ। ਪਰ ਇਹਨਾਂ ਦਾ ਤਮਾਸ਼ਾ ਬਣਾ ਲਿਆ ਇਹਨਾਂ ਦੇ ਆਪ ਦਾ ਹੀ ਉਹ ਮੀਡੀਆ ਉਹ ਸਾਹਮਣੇ ਵਿਖਾਈ ਜਾਂਦਾ, ਮੰਤਰੀ ਫਲਾਣਾ ਜੀ ਰਾਸ਼ਨ ਵੰਡ ਰਿਹਾ, ਫਲਾਣਾ ਐਮਐਲਏ ਰਾਸ਼ਨ ਵੰਡ ਰਿਹਾ, ਫਲਾਣਾ ਐਮਪੀ ਆ ਰਿਹਾ। ਤੇ ਆ ਜਿਹੜੇ ਅਸਲੀ ਹੀਰੇ ਨੇ ਪੰਜਾਬ ਦੇ, ਜਿਹੜੇ ਦਰਦ ਵਿੱਚ ਇਹਨਾਂ ਬਾਰਡਰ ਵਾਲਿਆਂ ਦੇ ਨਾਲ ਖੜ ਗਏ ਨੇ। ਤੇ ਇੱਕ ਕਿੱਦਣ ਦੇ ਆਏ ਜੋ ਤੁਸੀਂ ਰੋਣ ਆਕਰ ਹੋਏ ਪਏ ਨੇ ਯਾਰ, ਕੋਈ ਤਮਾਸ਼ਾ। ਅੱਜ ਦੇ ਵਿੱਚ ਸੌ ਕੁਇੰਟਲ ਵਜਨ ਪਿਆ ਆ ਆ ਸੰਗਰੂਰ ਵਾਲੇ ਟਰੱਕ ਦੇ ਵਿੱਚ। ਇੱਥੇ ਲਾਈਨਾਂ ਲੱਗੀਆਂ ਪਈਆਂ ਟਰੈਕਟਰਾਂ ਦੀਆਂ ਸੇਵਾ ਵਾਲਿਆਂ ਦੀ। ਪਰ ਇਹ ਤਾਂ ਇੱਕ ਤਮਾਸ਼ਾ ਇਹਨਾਂ ਕ੍ਰੀਏਟ ਕਰਤਾ। ਤੁਸੀਂ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਯਾਰ, ਬਾਹਰੋਂ ਲੋਕ ਆਉਂਦੇ ਨੇ, ਆਪਦੇ ਲੋਕਾਂ ਦੀ ਸੇਵਾ ਕਰਨੀ ਚਾਹੁੰਦੇ ਨੇ, ਤੁਸੀਂ ਘੱਟੋ ਘੱਟ ਬੇੜੀਆਂ ਦਾ ਪ੍ਰਬੰਧ ਕਰ ਦਿਓ। ਤਮਾਸ਼ਾ ਇਹ ਜਾਂ ਤਮਾਸ਼ਾ ਮੈਂ ਪਹਿਲੀ ਵਾਰ ਦੇਖਿਆ। ਸਿਰਫ ਸਿਫਾਰਸ਼ ਤੇ ਜਿੰਨੇ ਕੋਈ ਆਪਦਾ ਹੈਗਾ ਉਹਨੂੰ ਮਿਲ ਜੇਗੀ ਕਿ ਸਾਡੇ ਨੰਬਰ ਕੁੱਟੋ। ਇਹ ਆ ਆਪ ਦਾ ਜਿਹੜੀ ਪੰਜਾਬ ਅੱਧਾ ਡੁੱਬ ਗਿਆ, ਇਹ ਨੰਬਰ ਕੁੱਟਣ ਦਾ ਸਮਾਂ ਹੈ। ਇਹ ਸਮਾਂ ਸਾ ਕੋਈ ਇੱਥੇ ਪਾਰਟੀ ਬਾਜ਼ੀ ਨਹੀਂ ਹੋਣੀ ਚਾਹੀਦੀ, ਸਾਰੇ ਭਰਾ ਨੇ। ਜੇ ਬਹਿਬਲ ਵਾਲੇ ਆਏ ਨੇ, ਉਹਨਾਂ ਨੂੰ ਆਖਣ ਚੱਕੋ ਕਿਸ਼ਤੀ ਵੰਡੋ ਜਿੱਥੇ ਨਾ ਵੰਡਣਾ। ਜੇ ਸੰਗਰੂਰ ਜ਼ਿਲ੍ਹੇ ਦੇ ਆਏ ਨੇ, ਆਖਣ ਚੱਕੋ ਕਿਸ਼ਤੀ ਜਿੱਥੇ ਵੰਡਣਾ, ਕਿਉਂਕਿ ਇਹ ਲੋਕ ਚਾਹੁੰਦੇ ਨੇ ਜਿਹੜੇ ਅਸਲੀ ਹੜ੍ਹ ਪੀੜਤ ਪਰਿਵਾਰ ਨੇ ਉਹਨਾਂ ਨੂੰ ਸਾਡਾ ਰਾਸ਼ਨ ਮਿਲੇ, ਕੋਈ ਸਾਡੇ ਰਾਸ਼ਨ ਦਾ ਨਜਾਇਜ਼ ਫਾਇਦਾ ਨਾ ਚੱਕੇ। ਅਸੀਂ ਦੇਖ ਰਹੇ ਹਾਂ ਇੱਥੋਂ ਦੇ ਹਾਲਾਤ, ਪਰ ਉਧਰ ਤਾਂ ਕੋਈ ਜਾਣ ਹੀ ਨਹੀਂ ਦਿੰਦਾ। ਉਧਰ ਤਾਂ ਜਿਹੜੇ ਇਹਨਾਂ ਦੀ ਜੈ ਜੈਕਾਰ ਕਰੇਗਾ, ਮਹਿਮਾ ਗਾਏਗਾ, ਇਹ ਇਹਨਾਂ ਦੇ ਨੰਬਰ ਕੁੱਟੇਗਾ, ਉਹ ਉਹਨੂੰ ਇਹਨਾਂ ਨੇ ਜਾਣ ਦੇਣਾ। ਇਸ ਕਰਕੇ ਲੋਕ ਹਤਾਸ਼ ਹੋਏ ਪਏ ਨੇ। ਬਦਲਾ ਲਿਓ ਜੇ ਤੁਸੀਂ ਆਹ ਸਿਸਟਮ ਰੱਖਿਆ, ਲੋਕਾਂ ਨੇ ਸੇਵਾ ਕਰਨੀ ਨਹੀਂ, ਘਰੇ ਬਹਿ ਜਾਣਾ ਤੇ ਤੁਹਾਡਾ ਜਲੂਸ ਨਿਕਲ ਜਾਣਾ ਜਿੱਥੋਂ ਜਿਹੜਾ ਉੱਤੋਂ ਮੌਸਮ ਬਣਿਆ ਪਿਆ। ਧੰਨਵਾਦ।
ਜੀ, ਕਾਰਨ ਕੀ ਹੈ ਮੰਨ ਲਓ?
ਬਾਈ ਰਾਸ਼ਨ ਰਾਸ਼ਨ ਕੱਲ
ਸਾਡੀ ਬੇਨਤੀ
ਰਾਸ਼ਨ ਕੱਲ੍ਹ ਸਾਡੇ ਪਿੰਡੋਂ ਗਿਆ ਬਹਿਬਲ ਕਲਾਂ ਤੋਂ ਹਨਾ, ਕਿਸ਼ਤੀ ਚ ਰਾਹ 'ਚ ਜਾ ਕੇ ਵੀਡੀਓ ਬਣਾ ਦੀਆਂ, ਸਰਕਾਰੀ ਚੈਨਲਾਂ ਤੇ ਪਾ ਦੀਆਂ ਕਿ ਸਰਕਾਰ ਵੱਲੋਂ ਰਾਸ਼ਨ।
ਬਹਿਬਲ ਕਲਾਂ ਨੇ ਰਾਸ਼ਨ ਸਾਰੇ ਪਿੰਡ ਨੇ ਸਹਿਯੋਗ ਦਿੱਤਾ ਸਾਡਾ।
ਸਰਕਾਰੀ ਚੈਨਲਾਂ
ਜਦੋਂ ਅਸੀਂ ਰਾਸ਼ਨ ਲੱਗਦੇ ਆ, ਉਦੋਂ ਵੀਡੀਓ ਪਾ ਕੇ ਸਰਕਾਰੀ ਚੈਨਲ ਤੇ
ਰਾਸ਼ਨ ਅਸੀਂ ਦਿੱਤਾ, ਨਾਲ ਸਾਡਾ ਬੰਦਾ ਬੈਠਾ, ਵੀਡੀਓ 'ਚ ਬੋਲਿਆ ਗਿਆ ਕਿ ਸੀਐਮ ਵੱਲੋਂ ਰਾਸ਼ਨ।
ਇਹ ਨੰਬਰ ਕੁੱਟੀ ਜਾਂਦੇ ਨੇ ਇਹਨਾਂ ਦਾ, ਇਹਨਾਂ ਨੂੰ ਸ਼ਰਮ ਹੀ ਨਹੀਂ ਹੈਗੀ। ਇਹ ਕੋਈ ਸੀਐਮ ਵਿਰੋਧੀ ਧਿਰ ਕੋਈ ਅਕਾਲੀ ਕਾਂਗਰਸੀ ਦਾ ਮਤਲਬ ਹੈ? ਇਹ ਲੋਕ ਪੀੜਤ ਨੇ, ਉਹਨਾਂ ਦੀ ਮਦਦ ਵਾਸਤੇ ਉਹਨਾਂ ਦੇ ਭਰਾ ਪੰਜਾਬ ਵਾਲੇ ਆ ਗਏ ਨੇ। ਇਹ ਕੋਈ ਨੰਬਰ ਕੁੱਟਣ ਦਾ ਸਮਾਂ ਹੈ ਵੀ ਉੱਥੇ ਤੁਸੀਂ ਸਰਕਾਰੀ ਕਿਸ਼ਤੀਆਂ ਵਿੱਚ ਆਖੋ ਵੀ ਆਹ ਵੇਖੋ ਜੀ ਬਹਿਬਲ ਤੋਂ ਇਹ, ਸਰਕਾਰ ਮਦਦ ਕਰਨ ਆ ਗਈ। ਐਦੂੰ ਵੱਡੀ ਲਾਹਨਤ ਇਹਨਾਂ ਦੇ ਹੋ ਸਕਦੀ ਕੋਈ?
ਇੱਕ ਇੱਥੋਂ ਦੇ ਲੋਕਾਂ ਨੂੰ ਵੀ ਇਹ ਚਾਹੀਦਾ ਵੀ ਨਿਮਰਤਾ ਸਹਿਤ ਰਹਿਣ। ਇੱਕ ਘਰੇ ਦਸ ਦਸ ਗੱਟੇ ਜਾ ਰਹੇ ਕੱਲ ਦੇ, ਉਹੀ ਬੇੜੀਆਂ ਲੈ ਕੇ, ਪ੍ਰਾਈਵੇਟ ਬੇੜੀਆਂ ਲੈ ਕੇ ਆਪਦੀਆਂ ਫੇਰ ਆ ਜਾਂਦੇ ਆ, ਅੱਗੋਂ ਗਲ ਪੈ ਰਹੇ ਆ।
ਜੀ।
ਇਸੇ ਕਰਕੇ ਅਸੀਂ ਬੇਨਤੀ ਕਰਦੇ ਆ ਵੀ ਇੱਥੇ ਰਾਸ਼ਨ ਬਹੁਤ ਆ, ਵੀ ਨਾ ਆਓ, ਵਾਪਸੀ ਬਣਾਓ।
ਨਹੀਂ, ਇੱਕ ਸਰ ਤੁਸੀਂ ਤੁਸੀਂ ਇਹ ਵੀ ਗੱਲ ਕੀਤੀ ਹੈ ਕਿ ਜਿਹੜੇ ਆਪਦੇ ਚਹੇਤਿਆਂ ਨੂੰ ਹੀ ਜਿਹੜੀਆਂ ਬੇੜੀਆਂ ਦਿੱਤੀਆਂ ਹੋਈਆਂ ਵੀ ਉਹਨਾਂ ਦੀ ਮਹਿਮਾ ਗਾਉਣ, ਇਹਦਾ ਕਾਰਨ ਕੀ ਸਮਝਦੇ ਹੋ ਤੁਸੀਂ?
ਇਹਨਾਂ ਦਾ ਕਾਰਨ ਕੋਈ ਨਹੀਂ, ਇਹ ਦਿੱਲੀ ਵਾਲਾ ਸਮਝੀ ਬੈਠੇ ਨੇ ਵੀ ਉੱਥੇ ਲੋਕ ਰਹਿੰਦੇ ਨੇ ਘਰਾਂ 'ਚ, ਬਾਹਰ ਆਮ ਵਿਚਰਦੇ ਨਹੀਂ ਜਿਵੇਂ ਆਪਾਂ ਵਿਚਰਦੇ ਹਾਂ, ਵੀ ਇਹ ਇਸ਼ਤਿਹਾਰਬਾਜ਼ੀ, ਪਬਲਿਸਿਟੀ, ਸਟੰਟਬਾਜ਼ੀ ਨਾਲ ਸਾਡੀ ਵਾਹ ਵਾਹ ਹੋ ਜਾਏਗੀ।
ਜੀ। ਜੀ, ਜੀ। ਜੀ।
ਇਹ ਪੰਜਾਬ ਹੈ ਪੰਜਾਬ, ਇਹ ਰਾਜ ਭਾਗ ਵੀ ਛੇਤੀ ਦਿੰਦਾ ਤੇ ਰੋਲਦਾ ਵੀ ਬੜੀ ਜਲਦੀ ਹੈ। ਇਹ ਦੋ ਹਜ਼ਾਰ ਸਤਾਈ ਚ ਨੂੰ ਲੱਗ ਜਾਏਗਾ ਪਤਾ ਜਿਹੜੇ ਇਹਨਾਂ ਨੇ ਆਪਾਂ ਝੂਠੀ ਸਟੰਟਬਾਜ਼ੀ ਵਾਲਾ ਨਾਟਕ ਕੀਤਾ ਹੈ।
ਕਈ ਕਈ ਜਿਵੇਂ ਤੁਸੀਂ ਵੀ ਇੱਕ ਜਥੇਬੰਦੀ ਨਾਲ ਜੁੜੇ ਹੋ, ਕੀ ਇਹ ਲੱਗਦਾ ਹੈ ਕਿ ਅਸਲੀ ਹਾਲਾਤਾਂ ਤੋਂ ਜਾਣੂ ਨਹੀਂ ਕਰਵਾਉਣਾ ਚਾਹੁੰਦੀ ਸਰਕਾਰ ਵੀ ਜਿਹੜੇ ਲੋਕ ਨੇ ਉਹ ਅੱਗੇ ਜਾਣ?
ਇਹ ਇਹ ਤੁਸੀਂ ਸਮਝਦਾਰ ਜੇ, ਜਿਹੜੇ ਆ ਹੁਣ ਇੰਨੇ ਲਾਈਨਾਂ ਲੱਗੀਆਂ ਪਈਆਂ ਸੇਵਾਦਾਰ ਆਏ ਨੇ, ਬਾਰਾਂ ਤੇਰਾਂ ਪਿੰਡ ਨੇ, ਬਾਰਾਂ ਤੇਰਾਂ ਪਿੰਡਾਂ ਦੇ ਵਿੱਚ ਇਹ ਸਾਲ ਸਾਲ ਦਾ ਰਾਸ਼ਨ ਪਹੁੰਚਾ ਦੇਣਗੇ ਜਿੰਨਾ ਰਾਸ਼ਨ ਆਇਆ ਪਿਆ ਅੱਜ।
ਜੀ। ਜੀ। ਜੀ।
ਪਰ ਕਾਰਨ ਕੀ, ਸਰਕਾਰ ਲਿਜਾਣਾ ਨਹੀਂ ਚਾਹੁੰਦੀ ਅੱਗੇ।
ਸਰਕਾਰ ਹਾਲਾਤ ਵਿਖਾਉਣਾ ਹੀ ਨਹੀਂ ਚਾਹੁੰਦੀ ਵੀ ਕੀ ਹੈ ਅੱਗੇ।
ਹਾਲਾਤ ਨਾ ਕੋਈ ਇੱਥੇ ਕੋਈ ਪ੍ਰਬੰਧ ਹੀ ਨਹੀਂ। ਹੁਣ ਇੱਥੇ ਹੁਣ ਤੀਹ ਤੀਹ ਫੁੱਟ ਦਾ ਪਾਣੀ ਅੱਗੇ ਆ ਸੇਮ ਨਾਲ ਹੈ, ਇਹਦੇ ਵਿੱਚ ਡੁੱਬਣਾ ਜਾਇਆ ਤਾਂ ਬੇੜੀ ਤੇ ਜਾਵੇਗਾ।
ਜੀ, ਜੀ, ਬਿਲਕੁਲ।
ਆਹ ਰਾਸ਼ਨ ਹੁਣ ਜਿਹੜਾ ਇੰਨਾ ਲੋਕ ਵੇਖੋ, ਹਰ ਬੰਦੇ ਨੇ ਆਪਦੀ ਜੇਬ ਦੇ ਵਿੱਚੋਂ ਤਿਲ ਫੁੱਲ ਭੇਟਾ ਕੀਤੀ ਹੈ, ਦਾਨ ਦਾਨ ਕਰਕੇ ਪ- ਪਹਿਲੋਂ ਇਹ ਸਾਰੇ ਬੰਦੇ ਆਪਦੇ ਨਗਰ 'ਚ ਫਿਰੇ, ਨਗਰ 'ਚ ਫਿਰ ਕੇ ਇਹਨਾਂ ਨੇ ਆਪਦਾ ਸਮਾਨ ਇਕੱਠਾ ਕੀਤਾ।
ਜੀ, ਜੀ।
ਸਮਾਨ ਇਕੱਠਾ ਕਰਕੇ ਸ਼ਰਧਾ ਨਾਲ ਦੋ ਦੋ ਸੌ ਕਿਲੋਮੀਟਰ ਤੋਂ ਲਿਆ ਰਹੇ ਨੇ, ਕੋਈ ਸੰਗਰੂਰ ਜ਼ਿਲ੍ਹੇ ਤੋਂ ਆਇਆ, ਕੋਈ ਫਰੀਦਕੋਟ ਤੋਂ ਆਇਆ, ਤੇ ਪਰ ਉਹਨਾਂ ਨੂੰ ਇੱਥੇ ਆ ਕੇ ਵੇ- ਦੇਖਣ ਨੂੰ ਕੀ ਮਿਲ ਰਿਹਾ ਹੈ?
ਜੀ। ਜੀ ਜੀ ਜੀ
ਇੱਥੇ ਤਾਂ ਉਹਨਾਂ ਦੀ ਇਨਸਲਟ ਹੀ ਹੋ ਰਹੀ ਹਿਸਾਬ ਨਾਲ। ਆਹ ਹੁਣ ਆਹ ਇਹਨਾਂ ਦਾ ਕੈਂਟਰ ਹੈ, ਆਹ ਇਹਨਾਂ ਦਾ ਕੈਂਟਰ ਹੈ, ਇਹਨਾਂ ਦਾ ਕੈਂਟਰ ਕੱਲ ਨੂੰ ਕੱਲ ਹੀ ਇਹਨਾਂ ਨੂੰ ਦਿੰਦੇ ਬੇੜੀ,
ਇੱਕ ਸਾਰਿਆਂ ਨੂੰ ਬੇਨਤੀ ਆ।
ਜੀ।
ਇਹਨਾਂ ਨੂੰ ਦੇ ਫਲਾਣੇ ਪਿੰਡ ਪਹੁੰਚ ਜੋ, ਇਹ ਆਪਦਾ ਵੰਡ ਆਉਂਦੇ। ਇਹ ਜਿਹੜੇ ਝੂਠੀ ਮਹਿਮਾ ਮੈਂ ਗਾਉਣ ਨਾਲ ਨਾ ਤੁਸੀਂ ਆਪਦਾ ਸੀਰੀਅਸ ਹੋਵੋ ਵੀ ਸਰਕਾਰ ਚੱਲਦੀ ਵੀ ਇਹ ਕੋਈ ਨਾਟਕਬਾਜ਼ੀ ਨਹੀਂ।
ਇੰਤਜ਼ਾਮ ਜੀ।
ਸੋ ਇਸੇ ਤਰ੍ਹਾਂ ਦੇ ਨਾਲ ਹੋਰ ਕਈ ਥਾਵਾਂ ਤੋਂ ਇਸ ਤਰ੍ਹਾਂ ਦੀਆਂ ਖਬਰਾਂ ਮਿਲ ਰਹੀਆਂ ਨੇ ਕਿ ਜੋ ਕਿਸੇ ਯੂਨੀਅਨ ਜਾਂ ਕਿਸੇ ਜਥੇਬੰਦੀ ਜਾਂ ਕਿਸੇ ਸਮਾਜਿਕ ਸੰਸਥਾ ਦੇ ਵੱਲੋਂ ਰਾਹਤ ਸਮੱਗਰੀ ਭੇਜੀ ਜਾ ਰਹੀ ਹੈ, ਉਸ ਤੇ ਸਰਕਾਰ ਦੇ ਵੱਲੋਂ ਆਪਣੀ ਮੋਹਰ ਲਗਾ ਕੇ ਝੂਠ ਦਾ ਪ੍ਰਚਾਰ ਹੈ ਜੋ ਕੀਤਾ ਜਾ ਰਿਹਾ, ਜੋ ਕਿ ਵੱਡੇ ਸਵਾਲ ਖੜੇ ਕਰ ਰਿਹਾ, ਕਿਉਂਕਿ ਇਸ ਵਕਤ ਨਾ ਤਾਂ ਸਿਆਸਤ ਕਰਨ ਦਾ ਸਮਾਂ ਹੈ, ਇਸ ਵਕਤ ਨਾ ਕੋਈ ਹਾਸੇ ਮਜ਼ਾਕ ਕਰਨ ਦਾ ਸਮਾਂ ਹੈ, ਕਿਉਂਕਿ ਪੰਜਾਬ ਇਸ ਵਕਤ ਵੱਡੀ ਮਾਰ ਝੱਲ ਰਿਹਾ। ਪੰਜਾਬ ਨੂੰ ਇਸ ਵਕਤ ਹੜ੍ਹਾਂ ਦੀ ਵੱਡੀ ਮਾਰ ਪਈ ਹੋਈ ਹੈ, ਪਰ ਜਿਸ ਤਰ੍ਹਾਂ ਦੇ ਨਾਲ ਸਰਕਾਰ ਦੇ ਉੱਪਰ ਇਲਜ਼ਾਮ ਲੱਗ ਰਹੇ ਨੇ ਤੇ ਪ੍ਰਸ਼ਾਸਨ ਦੇ ਕੰਮਾਂ ਦੀ ਪੋਲ ਖੁੱਲ੍ਹ ਰਹੀ ਹੈ, ਲੱਗ ਰਿਹਾ ਹੈ ਕਿ ਉਹਨਾਂ ਦੇ ਵੱਲੋਂ ਹਲੇ ਵੀ ਇਸ ਨੂੰ ਮਜ਼ਾਕ ਸਮਝਿਆ ਜਾ ਰਿਹਾ। ਸੋ ਉਹਨਾਂ ਦੇ ਵੱਲੋਂ ਇੱਕ ਇੱਕ ਗੱਲ ਹੈ ਜੋ ਇਸ ਵੀਡੀਓ ਦੇ ਵਿੱਚ ਦੱਸੀ ਗਈ ਆ। ਹੋਰ ਜਾਣਕਾਰੀ ਦੇ ਲਈ ਦੇਖਦੇ ਰਹੋ Rozana Lok Naad Tv. ਮੈਨੂੰ ਦਿਓ ਇਜਾਜ਼ਤ, ਧੰਨਵਾਦ।